ਸੋ ਨੇਕਾ ਜੀ, ਜ਼ਿੰਦਗੀ ਕਾਫੀ ਰੁਝੇਵਿਆਂ ਭਰੀ ਹੈਗੀ ਆ, ਗੰਨੇ ਦਾ ਰੇਟ ਵੀ ਕਾਫੀ ਜ਼ਿਆਦਾ ਹੈਗਾ ਵਾ, ਤੁਸੀਂ ਹਮੇਸ਼ਾ ਹੀ ਅੱਗੇ ਆਉਂਦੇ ਰਹਿੰਦੇ ਹੋ ਇਹਨਾਂ ਚੀਜ਼ਾਂ ਲੈ ਕੇ।
ਗੰਨੇ ਦਾ ਰੇਟ ਹੈਗਾ ਜ਼ਿਆਦਾ, ਬਾਈ ਚਾਂਸ ਸ਼ਹਿਰ ਨੂੰ ਜਾਂਦੇ ਹੋਵੇ ਭੰਡਾਰੀ ਸਾਹਿਬ, ਤੁਹਾਡੇ ਜੇ ਮੇਰਾ ਟਰੈਕਟਰ ਲੱਗ ਜਵੇ, ਆਪਣੇ ਫੈਸਲਾ 1.5-2 ਲੱਖ ਤੇ ਹੋਣਾ।
ਜੀ।
ਉਹਨਾਂ ਦਾ ਕੰਮ ਸਹੀ ਹੈ ਨਾ, ਡੰਡ ਨਹੀਂ ਭਰਨਾ ਪੈਂਦਾ, ਖੁਸ਼ੀਆਂ ਨਾਲ ਮਨਾਈਦਾ ਦਿਨ। ਇਹ ਬੱਚਿਆਂ ਨੂੰ ਸਗੋਂ ਲੋਹੜੀ ਵੀ ਦੇਈ ਜਾਂਦੀ ਨਾਲ ਨਾਲ, ਜਿਹੜੇ ਕੋਈ ਕੁੜੀਆਂ ਆਉਂਦੀਆਂ। ਇਹ ਬੱਚੀ ਨੇ ਵੀ ਲੋਹੜੀ ਮੰਗਣੀ, ਕਿੰਨਾ ਸੋਹਣਾ ਸੂਟ ਪਾ ਕੇ ਕਸ਼ਮੀਰੀ ਬਣ ਕੇ ਆਈ ਆ।
ਜੀ।
ਕਿ ਨਹੀਂ? ਖੁਸ਼ੀਆਂ ਨਾਲ ਮਨਾਉਣਾ ਚਾਹੀਦਾ, ਕੋਈ ਜਾਤ ਪਾਤ ਦਾ ਫਰਕ ਥੋੜ੍ਹਾ ਆ ਜੀ।
ਪਿਛਲੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਪਰੰਪਰਾ ਨੂੰ ਕਾਇਮ ਰੱਖਦਿਆਂ ਹਰਦਾਸਪੁਰ ਪਿੰਡ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਨੇ ਲੋਹੜੀ ਮੌਕੇ ਇੱਕ ਵਾਰ ਫਿਰ ਰਸ ਦਾ ਲੰਗਰ ਲਗਾਇਆ। ਇਸ ਮੌਕੇ ਜਿੱਥੇ ਪਿੰਡ ਹਰਦਾਸਪੁਰ ਚੋਂ ਲੋਕ ਰਸ ਲੈਣ ਪੁੱਜੇ, ਉੱਥੇ ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਰਸ ਲੈਣ ਆਏ ਤੇ ਇਲਾਕੇ ਦੇ ਲੋਕਾਂ ਨੇ, ਖਾਸ ਤੌਰ ਤੇ ਬਜ਼ੁਰਗਾਂ ਨੇ ਨੇਕਾ ਦੇ ਅਜਿਹੇ ਮਹਾਨ ਕਾਰਜਾਂ ਦੀ ਭਰਪੂਰ ਸ਼ਲਾਘਾ ਕੀਤੀ ਹੈ ਤੇ ਨੇਕਾ ਨੇ ਕਿਹਾ ਕਿ ਅਜਿਹੇ ਕਾਰਜ ਅਗਾਂਹ ਵੀ ਜਾਰੀ ਰਹਿਣਗੇ ਅਤੇ ਅਜਿਹੇ ਕਾਰਜਾਂ ਨਾਲ ਹੀ ਮੇਰੇ ਮਨ ਨੂੰ ਸਕੂਨ ਅਤੇ ਸ਼ਾਂਤੀ ਮਿਲਦੀ ਹੈ। ਐਵੇਂ ਨਹੀਂ ਕਹਿੰਦੇ ਕਿ ਇਲਾਕੇ ਵਿੱਚ ਹੁੰਦੀ ਹੈ ਨੇਕਾ ਨੇਕਾ, ਨੇਕੀ ਦੇ ਕੰਮ ਹੀ ਅਵੱਲੇ। ਦਿਖਾਉਂਦੇ ਹਾਂ ਪੂਰੀ ਵੀਡੀਓ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਨੇਕਾ ਜੀ, ਪਰੰਪਰਾ ਨੂੰ ਕਾਇਮ ਰੱਖਦੇ ਹੋਏ ਇੱਕ ਵਾਰ ਫਿਰ ਅੱਜ ਲੋਹੜੀ ਵਾਲੇ ਦਿਨ ਰਸ ਦਾ ਲੰਗਰ ਲਗਾਇਆ ਗਿਆ ਹੈਗਾ, ਕੀ ਕਹਿਣਾ?
ਪਹਿਲਾਂ ਜੀ ਸਾਰਿਆਂ ਨੂੰ ਲੋਹੜੀ ਦਾ, ਮਾਘੀ ਦੀਆਂ ਵਧਾਈਆਂ, ਨਵੇਂ ਸਾਲ ਦੀਆਂ ਵੀ ਨਾਲ ਆ, ਸਾਰਿਆਂ ਲਈ ਖੁਸ਼ੀਆਂ ਭਰਿਆ ਚੜ੍ਹੇ। ਹਰੇਕ ਸਾਲ ਇੱਦਾਂ ਲਾਈਦਾ ਜੀ, ਕਿਸੇ ਦੇ ਮਿੱਠਾ ਆ, ਮਿੱਠੇ ਨਾਲ ਮੂੰਹ ਮਿੱਠਾ ਕਰਾਉਣਾ ਚਾਹੀਦਾ ਜੀ।
ਜੀ।
ਸਾਰਿਆਂ ਦੇ ਸੁੱਖ ਸਵੀਲੀ ਚੜ੍ਹੇ।
ਸੋ ਕਿੰਨਾ ਕੁ ਗੰਨਾ ਲੱਗ ਗਿਆ ਹੁਣ ਤੱਕ?
ਗੰਨਾ ਸਾਰਾ ਹੀ 50 ਕੁ ਕੁਇੰਟਲ ਸੀਗਾ ਜੀ।
ਅੱਛਾ ਜੀ।
ਵਿੱਚ ਪਿਆ ਟਰਾਲੀ, ਕਾਫੀ ਦੁਕਾਨ ਤੋਂ ਚੱਲੀ ਜਾਣਾ ਜੀ।
ਇਹ ਦਿਨ ਭਰ ਚੱਲੀ ਜਾਊਗਾ ਜੀ ਲੰਗਰ?
ਹਾਂਜੀ, ਹਾਂਜੀ।
ਇਹ ਦੱਸੋ ਕਿ ਜਿਹੜੀ ਰਸ ਦਾ ਤੁਸੀਂ ਲੰਗਰ ਲਗਾਇਆ ਗਿਆ, ਕਾਫੀ ਵਧੀਆ ਉਪਰਾਲਾ ਹੈਗਾ ਔਰ ਇਸ ਦਿਨ ਸਾਗ ਬਣਾਉਣਾ, ਰਸ ਦੀ ਖੀਰ ਬਣਾਉਣੀ ਬੜੀ ਸ਼ੁਭ ਮੰਨੀ ਗਈ ਆ।
ਇਹ ਸ਼ਗਨ ਹੁੰਦਾ ਜੀ, ਜਿੱਦਾਂ ਅੱਜ ਖੀਰ ਬਣਾ ਲੈਣੀ ਆ ਸਵੇਰੇ ਉੱਠ ਕੇ, ਜਿੱਦਾਂ ਖਾਣੀ ਆ ਠੰਡੀ।
ਜੀ।
ਵਧੀਆ ਹੁੰਦੀ ਆ ਜੀ, ਸਿਹਤ ਲਈ ਵੀ ਚੰਗੀ ਆ, ਉਦੋਂ ਬਿਮਾਰੀਆਂ ਵੀ ਨਹੀਂ ਲੱਗਦੀਆਂ ਸੀ। ਅੱਜ ਤੋਂ ਲਾ ਲਓ ਪਿੱਛੇ ਨੂੰ 25-30 ਸਾਲ ਪਹਿਲਾਂ ਚੱਲ ਜਾਓ। ਨਾਲੇ ਜਾਤ ਪਾਤ ਉੱਪਰ ਉੱਠ ਕੇ ਸਾਰੇ ਕੰਮ ਇਹ ਕਰਨੇ ਚਾਹੀਦੇ ਜੀ, ਕੋਈ ਜਾਤ ਪਾਤ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਸੋ ਨੇਕਾ ਜੀ, ਜ਼ਿੰਦਗੀ ਕਾਫੀ ਰੁਝੇਵਿਆਂ ਭਰੀ ਹੈਗੀ ਆ, ਗੰਨੇ ਦਾ ਰੇਟ ਵੀ ਕਾਫੀ ਜ਼ਿਆਦਾ ਹੈਗਾ ਵਾ, ਤੁਸੀਂ ਹਮੇਸ਼ਾ ਹੀ ਅੱਗੇ ਆਉਂਦੇ ਰਹਿੰਦੇ ਹੋ ਇਹਨਾਂ ਚੀਜ਼ਾਂ ਲੈ ਕੇ।
ਗੰਨੇ ਦਾ ਰੇਟ ਹੈਗਾ ਜ਼ਿਆਦਾ, ਬਾਈ ਚਾਂਸ ਸ਼ਹਿਰ ਨੂੰ ਜਾਂਦੇ ਹੋਵੇ ਭੰਡਾਰੀ ਸਾਹਿਬ, ਤੁਹਾਡੇ ਜੇ ਮੇਰਾ ਟਰੈਕਟਰ ਲੱਗ ਜਵੇ, ਆਪਣੇ ਫੈਸਲਾ 1.5-2 ਲੱਖ ਤੇ ਹੋਣਾ।
ਜੀ।
ਉਹਨਾਂ ਦਾ ਕੰਮ ਸਹੀ ਹੈ ਨਾ, ਡੰਡ ਨਹੀਂ ਭਰਨਾ ਪੈਂਦਾ, ਖੁਸ਼ੀਆਂ ਨਾਲ ਮਨਾਈਦਾ ਦਿਨ। ਇਹ ਬੱਚਿਆਂ ਨੂੰ ਸਗੋਂ ਲੋਹੜੀ ਵੀ ਦੇਈ ਜਾਂਦੀ ਨਾਲ ਨਾਲ, ਜਿਹੜੇ ਕੋਈ ਕੁੜੀਆਂ ਆਉਂਦੀਆਂ ਆ।
ਸੋ ਪਿੱਛੇ ਹੁਣੇ ਅਸੀਂ ਬਜ਼ੁਰਗਾਂ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਤੁਹਾਡੀ ਇਸ ਉਪਰਾਲੇ ਦੀ ਕਾਫੀ ਤਾਰੀਫ ਕੀਤੀ, ਉਹਨਾਂ ਦੱਸਿਆ ਕਿ ਕਾਫੀ ਸਾਲਾਂ ਤੋਂ ਇੱਦਾਂ ਹੀ ਚੱਲਦਾ ਆ ਰਿਹਾ।
ਹਾਂਜੀ।
ਤੇ ਕੀ ਖਿਆਲ ਹੈ ਇਸ ਅਜਿਹੇ ਦਿਨ ਕਿਸ ਤਿਉਹਾਰ ਕਿਸ ਤਰ੍ਹਾਂ ਮਨਾਉਣੇ ਚਾਹੀਦੇ ਆ?
ਬਸ ਇੱਦਾਂ ਖੁਸ਼ੀਆਂ ਨਾਲ ਮਨਾਉਣੇ ਚਾਹੀਦੇ, ਸਾਰਿਆਂ ਨਾਲ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਕੋਈ ਸ਼ਰਾਬ ਮੀਟ ਨਾਲ ਨਹੀਂ ਤਾਂ ਮਨਾਉਣੇ ਚਾਹੀਦੇ। ਇੱਦਾਂ ਹੀ ਚੱਲਦਾ ਰਹਿਣਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਵਰਗੇ 2 ਮਿੰਟ ਬ੍ਰੇਕ ਲਾਈ ਆ।
ਜੀ।
ਖੁਸ਼ੀਆਂ ਭਰਿਆ ਮਨਾਉਣਾ ਚਾਹੀਦਾ ਜੀ ਸਾਰੇ ਦਿਨ।
ਸੋ ਲੋਕ ਸਿਰਫ ਹਰਦਾਸਪੁਰ ਤੋਂ ਰਸ ਲੈਣ ਆਉਂਦੇ ਕਿ ਬਾਹਰੋਂ ਵੀ ਕਿਤੋਂ ਆਉਂਦੇ?
ਬਾਹਰੋਂ ਗੰਢਵਾਂ ਹੋ ਗਿਆ, ਨਰੰਗਪੁਰ ਹੋ ਗਿਆ, ਬਾਹਰੋਂ ਆਈ ਜਾਂਦੇ ਜੀ। ਕਿਤੋਂ ਵੀ ਆ ਜਾਵੇ, ਕਿਸੇ ਕੋਈ ਨਾ ਨਹੀਂ ਕਿਸੇ ਲਈ ਵੀ ਹੈਗੀ।
ਸੋ ਪਿੱਛੇ ਹੁਣ ਦੇਖੀ, ਪਿੱਛੇ ਬਾਬਾ ਜੀ ਗੱਡੀ ਵੀ ਆਈ ਸੀ ਕਾਰ ਸੇਵਾ ਦੀ।
ਸੇਵਾ ਵਾਲੇ ਬਾਬਾ ਜੀ, ਉਹ ਹਰੇਕ ਸਾਲ ਉਹ ਵੀ ਲੈ ਕੇ ਜਾਂਦੇ, ਉਹ ਖੀਰ ਬਣਾਉਂਦੇ ਉੱਥੇ ਜੀ, ਸਗੋਂ ਸਾਰੀ ਸੰਗਤ ਨੂੰ ਮੇਰੇ ਕੋਲ ਚੀਜ਼ ਆ ਵੀ ਜਾ ਕੇ ਛਕਣ ਜੀ ਖੀਰ ਉੱਥੇ।
ਸੋ ਆਖਰ ਵਿੱਚ ਕੀ ਕਹਿਣਾ ਤੁਹਾਡਾ ਲੋਹੜੀ ਨੂੰ ਲੈ ਕੇ?
ਸਾਰਿਆਂ ਨੇ ਫੇਰ ਇਹੀ ਕਹਿਣਾ ਜੀ, ਗੁਰਪੁਰਬ ਦੀਆਂ ਵੀ ਵਧਾਈਆਂ ਜੇ, ਕਿਤੇ ਮਨਾ ਲਿਆ, ਕਿਤੇ ਰਹਿੰਦਾ ਹੈ ਹਜੇ। ਤੇ ਹੁਣ ਲੋਹੜੀ ਦੀਆਂ ਵੀ ਵਧਾਈਆਂ ਤੇ ਮਾਘੀ ਦੀਆਂ ਵੀ ਨਾਲ ਵਧਾਈਆਂ ਆ, ਰਲ ਮਿਲ ਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਜਾਤ ਪਾਤ ਉੱਪਰ ਉੱਠ ਕੇ ਬਹੁਤ ਜ਼ਿਆਦਾ ਖੁਸ਼ੀਆਂ ਨਾਲ ਆਹ ਨਿੱਕੇ ਨਿੱਕੇ ਬੱਚੇ ਇੱਦਾਂ ਆਉਂਦੇ ਆ ਇੱਥੇ, ਇਹਨਾਂ ਲਈ ਸਾਰਿਆਂ ਲਈ ਕਰਨਾ ਚਾਹੀਦਾ ਆ। ਦੇਖੋ ਇਹ ਬੱਚੀ ਨੇ ਵੀ ਲੋਹੜੀ ਮੰਗਣੀ, ਕਿੰਨਾ ਸੋਹਣਾ ਸੂਟ ਪਾ ਕੇ ਕਸ਼ਮੀਰੀ ਬਣ ਕੇ ਆਈ ਆ।
ਜੀ।
ਕਿ ਨਹੀਂ? ਖੁਸ਼ੀਆਂ ਨਾਲ ਮਨਾਉਣਾ ਚਾਹੀਦਾ, ਕੋਈ ਜਾਤ ਪਾਤ ਦਾ ਫਰਕ ਥੋੜ੍ਹਾ ਆ ਜੀ।
ਬਿਲਕੁਲ। ਜੀ।
ਹਾਂਜੀ, ਇਹਨੂੰ ਬੱਚੇ ਉਡੀਕਦੇ ਸੀਗੇ ਵੀ ਆਪਾਂ ਲੋਹੜੀ ਮੰਗਣੀ ਆ।
ਜੀ ਜੀ ਜੀ।
ਹਾਂਜੀ।
ਸੋ ਲੋਕਾਂ 'ਚ ਕਾਫੀ ਰੁਝਾਨ ਹੈ, ਕਾਫੀ ਬੱਚਿਆਂ 'ਚ ਉਤਸ਼ਾਹ ਹੈਗਾ। ਤੁਹਾਡੇ ਕੋਲ ਲੋਹੜੀ ਮੰਗਣ ਵਿੱਚ ਦੇਖੀ ਛੋਟੇ ਛੋਟੇ ਬੱਚੇ ਆ ਰਹੇ ਹੈਗੇ ਆ। ਸੋ ਆਖਰੀ ਵਿੱਚ ਕੁਝ ਹੋਰ ਕਹਿਣਾ ਚਾਹੂੰਗਾ?
ਬਸ ਕਈ ਸਾਲਾਂ ਦਾ ਚਲਾਉਂਦੇ ਜੀ, ਇੱਦਾਂ ਹੀ ਰੱਬ ਚੱਲਦਾ ਰੱਖੇ। ਵਿਗੜਿਆ ਦੇਖਿਆ ਤੁਹਾਡੇ ਸਾਹਮਣੇ ਪਟਾ ਲੈ ਜਾਂਦੇ, ਗੰਨੇ ਨਾਲ ਪਟਾ ਲਾਈ ਜਾਂਦੇ, ਗੰਨੇ ਦਾ ਕੀ ਮੇਲ ਆ ਇਹਨੇ ਤਾਂ ਪਟੇ ਨਾਲ।
ਜੀ।
ਫੁੱਟ ਗਿਆ ਰਿਹਾ।
ਇਹ ਜਿਹੜੇ ਸਾਰੇ ਸੰਦ ਸਾਜ ਉਪਕਰਨ ਹੈਗੇ, ਸਾਰੇ ਆਪਣੇ ਹੈਗੇ ਤੁਹਾਡੇ?
ਹਾਂਜੀ, ਆਪਣੇ ਹੀ ਆ ਜੀ।
ਵੇਲਣਾ ਵਗੈਰਾ ਸਾਰਾ?
ਹਾਂਜੀ ਹਾਂਜੀ।
ਇਹ ਲੰਗਰ ਅੱਜ ਦਾ ਦਿਨ ਹੀ ਹੈ ਜਾਂ ਕੱਲ੍ਹ ਵੀ ਚੱਲੇਗਾ?
ਨਹੀਂ, ਅੱਜ ਦਾ ਦਿਨ ਹੀ ਹੈ ਜੀ, ਤਕਾਲਾਂ ਤੱਕ ਜਿੰਨਾ ਜਿਹਨੇ ਲੈ ਕੇ ਜਾਣੀ ਲੈ ਜਾਓ, ਜਿੰਨੀ ਮਰਜ਼ੀ ਚਾਹੀਦੀ।
ਜੀ, ਸਾਡੇ ਵੱਲੋਂ ਵੀ ਤੁਹਾਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ। ਗੱਲਬਾਤ ਕਰਨ ਲਈ ਧੰਨਵਾਦ।
Thank.